ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਮੈਂ ਹਾਂ ਸ਼ਗੁਨ। ਪੰਜਾਬੀ ਇੰਡਸਟਰੀ ਨੂੰ ਇਸ ਵੇਲੇ ਵੱਡਾ ਘਾਟਾ ਪਿਆ ਹੈ। Jaswinder Bhalla ਜੀ ਦਾ ਅੱਜ ਸਵੇਰੇ ਦੇਹਾਂਤ ਹੋ ਗਿਆ। ਮੇਰੇ ਨਾਲ ਅਦਾਕਾਰਾ ਰਿਸ਼ੀ ਮੈਮ ਮੌਜੂਦ ਨੇ, ਗੱਲਬਾਤ ਕਰਦੇ ਹਾਂ ਵੀ ਕੀ ਜਜ਼ਬਾਤ ਉਹ ਆਪਣੇ ਸਾਂਝੇ ਕਰਨਾ ਚਾਹੁੰਦੇ ਨੇ। ਮੈਮ, ਦੈਨਿਕ ਸਵੇਰਾ ਤੇ ਬਹੁਤ-ਬਹੁਤ ਸਵਾਗਤ ਹੈ। ਕੀ ਜਜ਼ਬਾਤ ਤੁਸੀਂ ਸਾਂਝੇ ਕਰਨਾ ਚਾਹੋਗੇ ਇਸ ਵੇਲੇ?
ਸਾਂਝੇ ਕੀ ਕਰਨਾ ਬੇਟੇ, ਸਾਡੇ ਤਾਂ ਇੰਡਸਟਰੀ ਨੂੰ ਬਹੁਤ ਵੱਡਾ ਘਾਟਾ ਪਿਆ। ਬਹੁਤ ਦੁਖਦਾਈ ਖਬਰ ਹੈ ਸਾਡੇ ਲਈ। ਅਚਾਨਕ ਹੀ ਸਾਨੂੰ ਪਤਾ ਲੱਗਿਆ ਕਿ ਉਹ is no ਮੋਰ, ਤੇ ਬਹੁਤ ਦੁੱਖ ਹੋਇਆ। ਸਵੇਰ ਦੇ ਅਸੀਂ ਇਹੀ ਗੱਲ ਤੇ ਲੱਗੇ ਹੋਏ ਹਾਂ ਵੀ ਹੋ ਕੀ ਗਿਆ ਉਹਨਾਂ ਨੂੰ। ਅਸੀਂ ਤਾਂ ਸੋਚਿਆ ਸੀ ਠੀਕ ਹੋ ਜਾਣਗੇ ਤੇ ਚਲੋ ਕੰਮ ਕਰਨਾ ਫੇਰ ਕੁਛ ਦੁਬਾਰਾ ਕਰ ਦੇਣਗੇ, ਉਮਰ ਵੀ ਕੁਛ ਨਹੀਂ ਸੀ ਬੇਟੇ। ਇੰਨੇ ਅੱਛੇ ਇਨਸਾਨ ਸੀ, ਇੰਨੇ ਅੱਛੇ ਕਮੇਡੀਅਨ ਔਰ ਇੰਨੇ ਵਧੀਆ ਜੌਬ ਕੀਤੀ ਉਹਨਾਂ ਨੇ। ਮੱਥੇ ਤੇ ਸ਼ਿਕਨ ਨਹੀਂ ਆਉਣ ਦਿੱਤਾ।
ਜੀ। ਜਿੰਨੀ ਵਾਰ ਵੀ ਮੈਮ ਸੈੱਟ ਤੇ ਤੁਹਾਡੇ ਨਾਲ ਮੁਲਾਕਾਤ ਹੁੰਦੀ ਸੀਗੀ, ਤੁਸੀਂ ਇਕੱਠਿਆਂ ਨੇ ਬਹੁਤ ਲੰਮੇ ਚਿਰ ਕੰਮ ਕੀਤਾ ਹੈ, ਕਿਹੋ ਜਿਹਾ ਸੁਭਾਅ ਉਹਨਾਂ ਦਾ ਰਹਿੰਦਾ ਸੀਗਾ?
ਬਹੁਤ ਅੱਛਾ ਸੁਭਾਅ ਸੀ ਬੇਟੇ ਉਹਨਾਂ ਦਾ, ਬੜਾ ਪਿਆਰ ਵਾਲਾ। ਬਹੁਤ ਅੱਛਾ ਸੁਭਾਅ ਸੀ। ਜਿੰਨੇ ਵੀ ਜਦੋਂ ਵੀ ਉਹਨਾਂ ਕੋਲ ਜਾਈਦਾ ਸੀ, ਬਹੁਤ ਖੁਸ਼ ਹੋ ਕੇ ਮਿਲਦੇ ਹੁੰਦੇ ਸੀ। ਕੋਈ ਗਿਲਾ ਸ਼ਿਕਵਾ ਕਿਸੇ ਨਾਲ ਵੀ ਨਹੀਂ ਸੀ ਮਿਲਦਾ ਤੱਕ।
ਕੋਈ ਯਾਦ ਉਹਨਾਂ ਦੀ ਜਿਹੜੀ ਸਾਂਝੀ ਕਰਨਾ ਚਾਹੋ, ਔਨ ਸੈੱਟ ਹੋਵੇ ਜਾਂ ਵੈਸੇ ਕਦੀ ਮੁਲਾਕਾਤ ਹੋਈ ਹੋਵੇ?
ਬੇਟੇ, ਯਾਦਾਂ ਤਾਂ ਸਾਰੀਆਂ ਹੀ ਹੁੰਦੀਆਂ, ਕਦੇ ਇੱਕ ਯਾਦ ਆਈ, ਕਦੇ ਦੂਜੀ ਆਈ, ਕਿਹੜੀ ਕਿਹੜੀ ਯਾਦਾਂ ਦੱਸੀਏ। ਸਾਡੇ ਨਾਲ ਲੰਡਨ ਗਏ ਸੀ, ਬਹੁਤ ਵਧੀਆ ਰਿਹਾ ਸੀਗਾ। ਉੱਥੇ ਅੱਛਾ ਲੱਗਦਾ ਸੀ, ਸਾਡੇ ਨਾਲ ਬਹਿ ਕੇ ਜਾਂਦੇ ਸੀ, ਨਾਲ ਬਹਿ ਕੇ ਆਉਂਦੇ ਸੀ। ਗੱਲਾਂ ਬਾਤਾਂ ਕਰਦੇ ਸੀ, ਹੱਸਦੇ ਹਸਾਉਂਦੇ ਸੀ, ਬਸ ਇਹੀ ਯਾਦਾਂ ਨੇ।
ਜੀ ਜੀ, ਬਹੁਤ ਸ਼ੁਕਰੀਆ ਮੈਮ।